ਤਰੀ ਇਹ ਮਤਲਬ ਕਿ ਪਾਸੇ ਚੰਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰ ਅੱਛਾ ਜੀ ਕੀ ਕਹਿ ਕੇ ਲੈ ਕੇ ਗਏ ਸੀ ਜਾਣਾ ਚਰਚ ਸੀਗਾ ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀ ਅੱਛਾ ਜੀ ਸਵੇਰੇ ਬਸ ਮੰਮੀ ਹੋਣੀ ਪਹਿਲਾਂ ਆਏ ਫਿਰ ਇਹਨਾਂ ਨੇ ਮਾੜਾ ਇਹ ਮੈਨੂੰ ਮਿਲਾਇਆ ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ੍ਹ ਜੋ ਅੱਛਾ ਜੀ ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ ਅੱਛਾ ਕੀ ਕਟ ਮਾਰ ਕਰਦੇ ਹੁੰਦੇ ਸੀ ਕੀ ਹਾਂਜੀ ਅੰਦਰ ਹੀ ਬੰਦ ਰੱਖਦੇ ਸੀ ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ ਅੱਛਾ ਜੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹ ਹੀ ਬਣਦੀ ਕਾਰਵਾਈ ਕੀਤੀ ਜਾਵੇ ਨੇ ਗੈਬ ਕੀਤੀ ਸੀ ਘਰੋਂ ਬਹਾਨਾ ਲਾ ਕੇ ਲੈ ਗਿਆ ਵੀ ਮੈਂ ਚਰਚ ਚੱਲੇ ਆਂ ਸੀ ਤੇ ਮੈਂ ਘਰ ਨਹੀਂ ਸੀਗਾ ਮੈਂ ਆ ਕੇ ਇਹਨੂੰ ਪੁੱਛਿਆ ਮੈਂ ਇਹਨੂੰ ਕਿੱਥੇ ਆ ਹੂੰ ਤੇ ਉਹ ਕੋਈ ਨਾ ਬਰਾ ਜੋ ਦਮ ਕਰਦਾ ਸੀ ਤੇ ਜਦੋਂ ਬੇਟੀ ਕੰਮ ਤੋਂ ਹੁੰਦੀ ਮੇਰਾ ਮੂੰਹ ਆ ਕੇ ਦੇਖ ਕੇ ਫੇਰ ਰੋਟੀ ਖਾਂਦੀ ਹੁੰਦੀਗੀ ਇਹ ਪੂਰੇ 20 25 ਦਿਨਾਂ ਬਾਅਦ ਅੱਜ ਇਹਦੀ ਮੈਂ ਸ਼ਕਲ ਦੇਖੀ ਕੁੜੀ ਦੀ ਨਾ ਸ਼ਕਲ ਨਹੀਂ ਦਿਖਾਈ ਇਹ ਮੇਰੀ ਭੈਣ ਬਣੀ ਆ ਗੁੱਗ ਤੇ ਇਹ ਆਈ ਤੇ ਫਿਰ ਇਹਦੇ ਮਨੂਹਾਂ ਨਾਲ ਦੇ ਫਾਦ ਲਾ ਫਾਦ ਤਾਂ ਇਹਦੀ ਮੈਂ ਨਾਲ ਖੜੀ ਆ ਕੋਈ ਗੱਲ ਨਹੀਂ ਹੂੰ ਇਹ ਭੈਣ ਬਣੀ ਆ ਮੇਰੀ ਇਹ ਪੁਲਿਸ ਪੁਲਿਸ ਨੂੰ ਤੁਸੀਂ ਬੁਲਾਇਆ ਹਾਂਜੀ ਪੁਲਿਸ ਨੂੰ ਵੀ ਬੁਲਾਇਆ ਕਿਸੇ ਨੇ ਮੇਰੀ ਸੁਣੀ ਨਹੀਂ ਆ ਜੀ ਅੱਜ ਸੀਡੀ 2 'ਚ ਵੀ ਰਿਪੋਰਟ ਦਿੱਤੀ ਸੀਗੀ ਤੇ ਹਾਂਜੀ ਆਪਣੇ ਆ ਸੀਡੀ 2 'ਚ ਇਥੇ ਕਿੰਨੇ ਦਿਨ ਪਹਿਲਾਂ ਕੀਤੀ ਸੀ ਤੇ ਉਦੋਂ 9 ਤਰੀਕ ਦੀ ਲਿਖਾਈ ਹੋਈ ਆ ਤੇ ਅੱਜ ਉਹ ਵੀ ਉਹ ਮੁੰਸ਼ੀ ਆਇਆ ਉਹ ਜਿਹੜਾ ਸੱਚ ਉਹ ਉਹਦੇ ਆਇਆ ਹੀ ਨਹੀਂ ਆ ਹੂੰ ਹੂੰ ਪਤਾ ਨਹੀਂ ਕੀ ਕਰਨਾ ਤੇ ਪਤਾ ਨਹੀਂ ਕਿ ਜਾਂ ਮੇਰੀ ਗਰੀਬੀ ਹਾਲਤ ਵੇਖ ਕੇ ਆਉਂਦੇ ਨਹੀਂ ਕਿ ਸਾਨੂੰ ਉਥੋਂ ਕੀ ਮਿਲਣਾ ਵਾ ਨਿਹੰਗ ਸਿੰਘਾਂ ਨੇ ਤੁਸੀਂ ਬੁਲਾਇਆ ਹਾਂਜੀ ਮੈਂ ਬੁਲਾਇਆ ਜੀ ਅੱਛਾ ਜੀ ਇਹਨਾਂ ਨੇ ਮਦਦ ਕੀਤੀ ਤੁਹਾਡੀ ਪੂਰੀ ਮਦਦ ਕੀਤੀ ਕਹਿੰਦੇ ਕੋਈ ਨਹੀਂ ਅਸੀਂ ਤੇਰੇ ਨਾਲ ਖੜੇ ਆਂ ਜਦੋਂ ਸਾਰੇ ਹੱਥ ਖੜੇ ਕਰਦੇ ਆਂ ਕਰ ਜਾਣਗੇ ਅਸੀਂ ਤੇਰੇ ਨਾਲ ਖੜੇ ਆਂ ਅਸੀਂ ਕੋਈ ਨੂੰ ਲੈ ਕੇ ਆਉਣਾ ਬੇਟੀ ਨੂੰ ਇਹਨਾਂ ਨੇ ਛਡਾਇਆ ਹਾਂਜੀ ਇਹਨਾਂ ਨੇ ਛਡਾਇਆ ਇਹ ਲੈ ਕੇ ਆਏ ਨੇ ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ ਕੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਦਾ ਇਨਸਾਫ ਮਿਲਣਾ ਚਾਹੀਦਾ ਮੈਨੂੰ ਇਹ ਆਏ ਸੀਗੇ ਇਹਦੀ ਮਾਤਾ ਸੀਗੀ ਹੋਰ ਪਰਿਵਾਰ ਸੀਗਾ ਇਹ ਤਾਂ ਤੇ ਉਹ ਸਾਨੂੰ ਮਿਲੇ ਸੀ ਕਹਿੰਦੇ ਵੀ ਕੁੜੀ ਦੇ ਨਾਲ ਧੱਕਾ ਹੋ ਰਿਹਾ ਤੇ ਕੁੜੀ ਨੂੰ ਮਿਲ ਨਹੀਂ ਦੇ ਰਿਹਾ ਕੋਈ ਪਾਸਟਰ ਆ ਹਾਂਜੀ ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਕੱਲ ਉਹ ਪਾਸਟਰ ਇੱਕ ਹੋਰ ਮਿਲੇ ਸੀ ਉਹ ਕਹਿੰਦੇ ਵੀ ਅਸੀਂ ਪਾਸਟਰਾਂ ਦੀ ਮੀਟਿੰਗ ਰੱਖਿਆ 30 32 ਨੇ ਅਸੀਂ ਹੂੰ ਵੀ ਮੀਟਿੰਗ ਚ ਤੁਸੀਂ 1:00 ਤੋਂ 3:00 ਵਜੇ ਆਇਓ ਇਹ ਅੱਜ ਇਹਨਾਂ ਦਾ ਪੈ ਗਿਆ ਰੋਲਾ ਅੱਜ ਇਹਨਾਂ ਨੇ ਫੇਰ ਸਾਨੂੰ ਬਾਰ-ਬਾਰ ਫੋਨ ਕਰਿਆ ਕਹਿੰਦੇ ਵੀ ਆਓ ਤੇ ਇਹਨਾਂ ਦੇ ਜਦੋਂ ਇਹ ਗਏ ਤੇ ਇਹਨਾਂ ਦੇ ਟੋਟੋ ਮਾਰਦੇ ਸੀ ਉਹ ਫੇਰ ਅਸੀਂ ਆਏ ਸਾਡੇ ਨਾਲ ਫੌਜ ਖੜੀ ਆ ਤੇ ਉਹ ਆਈ ਨਾਲ ਤੇ ਅਸੀਂ ਫੇਰ ਜਾ ਕੇ ਜਦੋਂ ਅੰਦਰ ਗਏ ਤਾਂ ਅੰਦਰ ਜਾ ਕੇ ਇਹਨੂੰ ਧੱਕੇ ਨਾਲ ਅਸੀਂ ਉੱਥੋਂ ਕੱਢ ਕੇ ਲਿਆਂਦਾ ਕੁੜੀ ਨੂੰ ਇਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਮਿਲ ਨਹੀਂ ਦਿੰਦੇ ਸੀਗੇ ਉਹਦੀ ਜਨਾਨੀ ਆ ਜਿਹੜੀ ਬਹੁਤ ਤੇਜ ਆ ਉਹ ਕਹਿੰਦੀ ਸੀਗੀ ਕਹਿੰਦੀ ਬਾਬਾ ਜੀ ਵੀ ਨਹੀਂ ਅਸੀਂ ਨਹੀਂ ਕਹਿੰਦੀ ਇਹਨੂੰ ਬੰਨ ਦੇਣਾ ਹੈਗਾ ਇਹ ਕੁੰਡਾ ਲਾਉਣ ਨੂੰ ਤਿਆਰ ਸੀਗੇ ਅਸੀਂ ਇੱਥੇ ਧੱਕੇ ਨਾਲ ਲਾਇਆ ਕਿ ਅਸੀਂ ਤਾਂ ਜਾਂਦੇ ਇਹ ਕੁੜੀ ਨੂੰ ਖਜੇ ਵੀ ਨਹੀਂ ਮਿਲਣ ਦੇਣਾ ਸੀ ਉਹਨਾਂ ਨੇ ਲੜਕੀ ਦੇ ਮਾਪਿਓ ਨੂੰ ਇਹ ਨਹੀਂ ਮਿਲਣ ਦੇ ਰਹੇ ਸੀਗੇ ਨਹੀਂ ਨਹੀਂ ਲੜਕੀ ਦੇ ਮਾਪਿਓ ਨੂੰ ਕਿਸੇ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਉਹ ਜੇ ਡਾ ਮਾਰਦੇ ਇੱਕ ਕੁੱਟਦੇ ਇਹਨਾਂ ਦੇ ਕਿ ਜਦੋਂ ਅਸੀਂ ਆਏ ਆ ਨਾ ਉਰੇ ਮਹੱਲੇ ਦੇ ਸਾਰੇ ਖੜੇ ਸੀਗੇ 100 150 100 150 ਲੋਕ ਖੜੇ ਸੀਗੇ ਉਹ ਕਹਿੰਦੇ ਸੀ ਕਹਿੰਦੇ ਵੀ ਭਾਈ ਸਾਡੇ ਟਾ ਮਾਰ ਲੱਗੇ ਜਦੋਂ ਅਸੀਂ ਗਏ ਆ ਫਿਰ ਅਸੀਂ ਗਏ ਸਾਡੇ ਫੌਜ ਦੇ ਨਾਲ 2 ਲੱਖ ਅਸੀਂ ਜਾ ਕੇ 2.5 ਲੱਖ ਫੌਜ ਨੇ ਜਾ ਕੇ ਉਹਨਾਂ ਤੇ ਇਹ ਕੁੜੀ ਲਿਆਂਦੀ ਫਿਰ ਬਾਹਰ ਇਹਨਾਂ ਦੇ ਹਵਾਲੇ ਕਰਤੀ ਉਹਨਾਂ ਨਾਲ ਅਸੀਂ ਗੱਲਬਾਤ ਕਰੀ ਪਹਿਲਾਂ ਤਾਂ ਉਹ ਮੱਕ ਮੁਕਰਦੇ ਸੀ ਉਹ ਕਹਿੰਦਾ ਮੁੰਡਾ ਕਹਿੰਦਾ ਵੀ ਸਾਡਾ ਕੋਈ ਰਿਲੇਸ਼ਨ ਨਹੀਂ ਫਿਰ ਉਹਨੂੰ ਕਿਹਾ ਕੁੜੀ ਨੂੰ ਵੀ ਤੂੰ ਦੱਸ ਕਹਿੰਦੀ ਮੈਂ ਦੀ ਘਰ ਵਾਲੀ ਆ ਜਿਹੜੀ ਦੂਜੀ ਆ ਕੀ ਆਦਾਂ ਨੂੰ ਹਰਪ੍ਰੀਤ ਤੇ ਉਹ ਕਹਿੰਦੇ ਮੈਂ ਕਿਹਾ ਵੀ ਤੂੰ ਫਿਰ ਤਾਂ ਇਹਦਾ ਮਤਲਬ ਤੂੰ ਕੋਲੇ ਬੈਠ ਕੇ ਧੰਦਾ ਕਰਾਉਂਦੀ ਆ ਕਹਿੰਦੀ ਨਹੀਂ ਬਾਬਾ ਜੀ ਮੈਂ ਇਹ ਨਹੀਂ ਕਰਦੀ ਐ ਨਹੀਂ ਕਰ ਉਹ ਇਹ ਲੋਹੇ ਮਿਲੇ ਹੋਏ ਨੇ ਇਹਨਾਂ ਦੇ ਇਹ ਆ ਵੀ ਇਹ ਜਿਹੜਾ ਪਾਸਟਾ ਇਹਨੂੰ ਇੱਥੋਂ ਕੱਢਿਆ ਜਾਵੇ ਤੇ ਇਹਦੀ ਜਿਹੜੀ ਧੰਦਾ ਕਰਦਾ ਇਹ 2 ਨੰਬਰ ਦਾ ਲੋਕਾਂ ਨੂੰ ਗੁੰਮਰਾਹ ਕਰਦਾ ਹੈ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਚ ਪਾਉਂਦਾ ਉਹ ਇਹਦਾ ਦੁਕਾਨਦਾਰੀ ਬੰਦ ਕਰਾਈ ਜਾਵੇ ਨਹੀਂ ਤਾਂ ਫਿਰ ਅਸੀਂ ਤਾਂ ਹਮਲਾ ਕਰਾਂਗੇ ਫੌਜ ਸਾਡੀ ਆਊਗੀ ਚੜ ਕੇ ਉਹਨੂੰ ਕਹਿ ਵੀ ਦਿੱਤਾ ਵੀ ਅਸੀਂ ਆਪਦੇ ਇੱਕ ਤਰੀਕੇ ਨਾਲ ਆਪਣੀ ਫੌਜ ਨਾਲ ਕਰਾਂਗੇ ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ ਕਿ ਆਪਣੀ ਰਮਨ ਕੁਮਾਰ ਹੈ ਵਸੀ ਨੇੜੇ ਪੰਕਜ ਕਰਿਆਨਾ ਸਟੋਰ ਕਰਤਾਰ ਨੇ ਇਹ ਆਲਰੇਡੀ ਮੈਰਿਟ ਹੈ ਜੀ ਹਰਪ੍ਰੀਤ ਕੋਰ ਨਾਲ ਇਹ ਮੈਰਿਟ ਫੋਨ ਤੇ ਗੱਲ ਹੋਈ ਏ ਇੱਕ ਲੜਕੀ ਪੁਤਰੀ ਸਤਪਾਲ ਬਸੀ ਇਹ ਸਾਡੇ ਸਾਹਮਣੇ ਆ ਕੇ ਇਹਨੂੰ ਬਰਗਲਾਫਸ ਲਾ ਕੇ 7126 ਨੂੰ ਲੈ ਗਿਆ ਸੀ ਜੀ ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ ਜਿਹੜੀ ਸਲੀਮਾ ਵੱਲੋਂ ਹੈ ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਿਆ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ ਹੈ ਤੇ ਇਹਦੇ ਮضمੂਨ ਮੁਤਾਬਕ ਅਸੀਂ ਅਰਮਨ ਕੁਮਾਰ ਗਾਇਤ ਦੇ ਖਿਲਾਫ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ ਤੇ ਜਲਦੀ ਅਸੀਂ ਕਾਨੂੰਨੀ ਕਾਰਵਾਈ ਤੇ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਕਮੇਟੇ ਲਿਆਵਾਂਗੇ